ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ। Animal Love Farm channel ਤੇ ਤੁਹਾਡਾ ਸਵਾਗਤ ਕਰਦੇ ਹਾਂ ਇੱਕ ਨਵੀਂ ਵੀਡੀਓ ਵਿੱਚ। ਸੋ ਦੋਸਤੋ, ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਨਾਲ ਹੀ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਓ ਤਾਂ ਕਿ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਜੇ ਕਿਸੇ ਵੀ ਦੋਸਤ ਮਿੱਤਰ ਨੇ ਨਵੀਂ ਵੀਡੀਓ ਬਣਵਾਉਣ ਲਈ ਸੰਪਰਕ ਕਰਨਾ ਤਾਂ ਆਪਣਾ ਕੰਟੈਕਟ ਨੰਬਰ ਚੁਰਾਸੀ ਦੋ ਸੌ ਪਚੱਤਰ ਪਚਾਨਵੇਂ ਦੋ ਸੌ ਗਿਆਰਾਂ। ਦੋਸਤੋ, ਬਾਈ ਜਸਪ੍ਰੀਤ ਦੇ ਘਰ ਖੜੇ ਆ। ਬਾਈ ਦਾ ਵਪਾਰਕ ਲਾਈਨ ਦਾ ਕੰਮ ਆ, ਬਾਕੀ ਸ਼ੌਂਕੀਆ ਤੌਰ ਤੇ ਚੰਗੇ ਨਗ ਲੈ ਕੇ ਆਉਂਦੇ ਆ। ਆਹ ਚੈੱਕ ਕਰ ਲਓ ਤੁਸੀਂ, ਬਸ ਇੱਕ ਸ਼ੌਂਕੀਆ ਤੌਰ ਤੇ ਵਪਾਰ ਕਰਦੇ ਦੋਸਤੋ, ਜੋ ਕਿ ਪਿੰਡ ਬਾਈ ਦਾ ਰੌਂਤਾ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ ਪੈਂਦਾ। ਕਰਦੇ ਆ ਗੱਲਬਾਤ, ਬਾਈ ਕੋਲ ਇੱਕ ਨਗ ਸੇਲ ਆ ਪੰਜਾਬ jarsy, ਇਹਦੀ ਡਿਟੇਲ ਕਰਦੇ ਆ ਸਾਂਝੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਸਿਹਤਾਂ, ਠੀਕ ਹੈ ਜੀ?
ਠੀਕ ਹੈ ਜੀ, ਵਧੀਆ ਜੀ।
ਅੱਛਾ, ਕਿ ਆਪਣਾ ਕਿਹੜੀ ਨਸਲ ਚ ਆ ਗਈ ਵੀਰੇ ਇਹ ਵੈੜ?
ਇਹ ਪਿਓਰ jarsy ਹੈ ਜੀ ਪੰਜਾਬ ਵਾਲੀ।
ਪੰਜਾਬ ਦੀ ਪਿਓਰ jarsy ਹੈਗੀ।
ਹਾਂਜੀ ਹਾਂਜੀ।
ਠੀਕ ਆ, ਤੇ ਕਿਹੜੇ ਸੂਏ ਸੂਈ ਆ ਵੀਰੇ?
ਦੂਜਾ ਸੂਆ ਸੂਈ ਦੀ ਹੈ ਜੀ ਹੁਣ ਇਹ।
ਦੂਜਾ ਸੂਆ ਸੂਈ ਵੀ ਆ।
ਹਾਂਜੀ ਹਾਂਜੀ।
ਠੀਕ ਆ ਵੀਰੇ, ਤੇ ਦੁੱਧ ਵਗੈਰਾ ਕਿੰਨਾ?
ਦੁੱਧ ਪੰਦਰਾਂ ਕਿਲੋ ਤਿਆਰ ਹੈ ਜੀ ਹੁਣ।
ਦੁੱਧ ਪੰਦਰਾਂ ਕਿਲੋ ਤਿਆਰ ਆ।
ਹਾਂਜੀ ਹਾਂਜੀ।
ਤੇ ਬੱਚਾ ਬੁੱਚਾ ਹੈਗਾ ਵੀਰੇ?
ਬੱਚਾ ਮਰ ਗਿਆ ਜੀ।
ਬੱਚਾ ਮਰ ਗਿਆ। ਕੋਈ ਵੀਡੀਓ ਵਗੈਰਾ ਹੈਗੀ ਉਹਦੀ ਕਿ ਜਾਂ ਮਗਰੋਂ ਪਿੱਛੋਂ ਲੈ ਕੇ ਆਏ ਉਦਾਂ?
ਨਹੀਂ ਹੈ ਨਹੀਂ ਜੀ। ਹਾਂ, ਆਪਾਂ ਲੈ ਕੇ ਆਂਦੇ, ਕੱਲ ਹੀ ਆਈ ਆਪਣੇ ਕੋਲ।
ਕੱਲ ਹੀ ਆਈ ਆ।
ਹਾਂਜੀ।
ਠੀਕ ਹੈ ਵੀਰੇ, ਤੇ ਦੁੱਧ ਕਿੰਨਾ ਤਿਆਰ ਹੈ ਇਸ ਟਾਈਮ?
ਸੀਲ ਸਾਗੀ ਬਹੁਤ ਹੈ ਜੀ। ਪੰਦਰਾਂ ਕਿਲੋ ਤਿਆਰ ਹੈ ਜੀ ਹੁਣ।
ਨੈਟ ਤਿਆਰ ਆ, ਕੋਈ ਵੀ ਦੂਰੋਂ ਨੇੜ।
ਹਾਂ, ਆਦਾ ਕੰਡੇ ਤੇ ਮਣ ਕੇ ਲੈ ਕੇ ਜਾਵੇ ਅਗਲਾ।
ਠੀਕ ਹੈ ਜੀ, ਠੀਕ ਆ।
ਹਾਂ
ਦੋਸਤੋ, ਪਹਿਲਾਂ ਤਾਂ ਤੁਹਾਨੂੰ ਫੇਸ ਕੁਆਲਿਟੀ ਦਿਖਾ ਦਿੰਨੇ ਆ। ਪੰਜਾਬ jarsy ਆ, ਦੂਜੇ ਸੂਏ ਸੂਈ ਵੀ ਆ, ਦੂਜੇ ਸੂਏ ਸੂਈ ਵੀ ਆ ਦੋਸਤੋ।
ਹਾਂ, ਦੂਜੇ ਸੂਏ ਸੂਈ ਹੈ ਜੀ।
ਤੇ ਜੋ ਵੈੜ ਦੀ ਥਣਾ ਦੀ ਬਣਤਰ ਆ ਕਰਮ ਵਾਲੀ ਦਾ, ਚੈੱਕ ਕਰ ਲਓ ਨੇੜ ਤੋਂ। ਸੀਲ ਲੱਗ ਗਿਆ ਵੀਰੇ, ਮਾਰਦੀ ਮੁਰਦਾ ਨਹੀਂ?
ਹਾਂ, ਨਾ ਨਾ, ਕੁਛ ਨਹੀਂ ਕਹਿੰਦੀ, ਲਓ ਜੀ।
ਆ ਚੈੱਕ ਕਰ ਲਓ, ਪੂਰੀ ਸੀਲ ਲੱਗ ਗਿਆ, ਘਰ ਵਾਸਤੇ ਰੱਖਣ ਵਾਸਤੇ ਬਹੁਤ ਠੰਡੀ ਵੈੜ ਆ।
ਹਾਂਜੀ।
ਤੇ ਪੰਦਰਾਂ ਲੀਟਰ ਬਾਈ ਕਹਿੰਦਾ ਦੁੱਧ ਨੈਟ ਤਿਆਰ ਆ, ਜਿਹੜਾ ਕੰਡੇ ਤੇ ਤੋਲ ਕੇ ਲੈ ਜਾਓ, ਚਾਹੇ ਦੋ ਵਾਰੀ ਤਿੰਨ ਵਾਰੀ ਚੁਆਈ ਕਰ ਸਕਦੇ ਤੁਸੀਂ ਆ ਕੇ। ਅਡਰ ਕੁਆਲਿਟੀ ਬਹੁਤ ਕਰਮ ਵਾਲੀ ਦੀ ਸ਼ਾਨਦਾਰ ਆ, ਚੈੱਕ ਕਰ ਲਓ। ਤੇ ਦਿਨ ਕਿੰਨੇ ਕੁ ਹੋਏ ਵੀਰੇ ਇਹ ਸੂਈ ਨੂੰ, ਪਤਾ ਕੁਛ ਹੈ?
ਇੱਕ ਮਹੀਨਾ ਹੋ ਗਿਆ ਪੂਰਾ ਜੀ।
ਇੱਕ ਮਹੀਨਾ ਹੋ ਗਿਆ, ਇੱਕ ਮਹੀਨਾ ਹੋਇਆ ਸੂਈ ਨੂੰ ਕਰਮ ਵਾਲੀ ਨੂੰ।
ਹਾਂਜੀ ਹਾਂਜੀ।
ਦੇਖ ਸਕਦੇ ਹੋ ਬੋਡੀ ਢਾਂਚਾ। ਬਾਕੀ ਸੋਇਆ ਪਸ਼ੂ ਥੋੜਾ ਜਿਹਾ ਦੋਸਤੋ ਤਹਿ ਜੀ ਮਾਰ ਜਾਂਦਾ। ਤੇ ਦੂਜੇ ਸੂਈ ਆ ਵੈੜ। ਤੋਰਾ ਦਿਖਾਓਗੇ ਵੀਰੇ?
ਹਾਂਜੀ ਹਾਂਜੀ।
ਤੋਰਾ ਦਿਖਾ ਦਿਓ। ਤੋਰਾ ਤੁਹਾਨੂੰ ਦੋਸਤੋ ਦਿਖਾ ਦਿੰਨੇ ਆ। ਚਲੋ ਜੀ, ਆ ਚੈੱਕ ਕਰੋ ਦੋਸਤੋ ਨੇੜ ਤੋਂ। ਥਣ ਭਾਂਡਾ ਕਰ ਮਿਲਦਾ ਬਹੁਤ ਚੰਗਾ ਦੋਸਤੋ। ਤੇ ਬਾਕੀ ਦੁੱਧ ਆ, ਜੋ ਦੁੱਧ ਹੋਰ ਵੀ ਕਰ ਦਿਓ ਵੀਰੇ।
ਹਾਂ, ਦੁੱਧ ਦਊ ਜੀ ਸਤਾਰਾਂ ਕਿਲੋ ਇਹ।
ਸਤਾਰਾਂ ਕਿਲੋ ਦੁੱਧ ਬਾਈ ਕਹਿੰਦਾ ਵੀ ਦੋ ਤਿੰਨ ਲੀਟਰ ਹੋਰ ਵੱਧ ਜੂਗੀ।
ਹਾਂ ਹਾਂ। ਹਾਂ, ਸੀਗੀ ਠੰਡੀ ਬਹੁਤ ਆ, ਆਪਣਾ ਹੱਥਾਂ ਹੀ ਮਾਰੀ ਚੱਲ ਲੈ।
ਆਹ ਚੈੱਕ ਕਰ ਲਓ। ਹਾਂਜੀ ਹਾਂਜੀ, ਆ ਚੈੱਕ ਕਰ ਲਓ।
ਹਾਂ
ਲੈ ਚੱਲ ਵੀਰੇ ਕਿੱਲੇ ਦੇ। ਬਹੁਤ ਸ਼ਾਨਦਾਰ ਵੈੜ ਦੋਸਤੋ, ਪੰਜਾਬ jarsy ਆ।
ਤੇ ਮੁੱਲ ਪ੍ਰਾਈਜ਼ ਬਈ?
ਮੁੱਲ ਤਾਂ ਜੀ ਜੇ ਆਪਾਂ ਬੱਚਾ ਖੜਾ ਕੇ ਪਸ਼ੂ ਵੇਚਣਾ ਹੋਵੇ ਫੇਰ ਤਾਂ ਬੈਠ ਪੰਜਾਹ ਹਜ਼ਾਰ ਦੀ ਆ ਜੀ।
ਜੀ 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 ਠੀਕ ਆ,
ਹੁਣ ਆਪਾਂ ਬਿਆਲੀ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਠੀਕ ਆ, ਬਿਆਲੀ ਹਜ਼ਾਰ ਚ ਮਾਨਤਾਨ ਕਰ ਖੁੱਲਾ।
ਹਾਂ
ਦੋਸਤੋ ਬਾਈ ਦੀ ਗੱਲ ਸਹੀ ਹੈ, ਕਹਿੰਦੇ ਵੀ ਜੇਕਰ ਬੱਚਾ ਹੁੰਦਾ ਵੈੜ ਦਾ ਨਾ ਕੁਛ ਗੱਲ ਹੋਰ ਸੀਗੀ, ਕਿਉਂਕਿ ਨਗ ਵੀ ਦੋ ਹੋ ਜਾਂਦੇ ਆ, ਬਾਕੀ ਅਗਲੇ ਨੂੰ ਯਕੀਨ ਹੋ ਜਾਂਦਾ ਉਹ ਚੀਜ਼ ਦਾ।
ਹਾਂ
ਹੁਣ ਬੱਚਾ ਨਹੀਂ ਕਰਕੇ ਬਾਈ ਕਹਿੰਦੇ ਵੀ ਅੱਜ ਦੀ ਘੜੀ 'ਚ ਆਪਾਂ ਮੁੱਲ ਇਹਦਾ ਬਿਆਲੀ ਹਜ਼ਾਰ ਕਰਦੇ ਆ, ਜਿਹਦੇ ਵਿੱਚੋਂ ਮਾਨਤਾਨ ਖੁੱਲਾ ਕਰ ਦੋਗੇ ਵੀਰੇ ਕਿ ਛੋਟ ਛੱਪਾ ਹੀ ਕਰੋਗੇ?
ਹਾਂ ਹਾਂ ਨਹੀਂ ਨਹੀਂ ਖੁੱਲਾ ਕਰ ਦਾਂਗੇ ਜੀ।
ਖੁੱਲਾ ਕਰ ਦੋਗੇ। ਬਾਈ ਕਹਿੰਦੇ ਵੀ ਮਾਨਤਾਨ ਜੋ ਖੁੱਲਾ ਕਰ ਦੇਂਗੇ।
ਹਾਂ, ਹੁਣ ਆਏ ਆ ਜੀ ਗੱਲ, ਜੇ ਆਪਾਂ ਜੇ ਬੱਚਾ ਕਢਾ ਕੇ ਵੇਚਣੇ ਪੰਜਾਹ ਪੰਜਾਹ ਹਜ਼ਾਰ ਦੀ ਵੜ ਆ ਜੀ ਇਹ।
ਹਾਂਜੀ, ਸਹੀ ਗੱਲ ਹੈ, ਸਹੀ ਗੱਲ, ਅੱਜ ਦੇ ਦੁੱਧ ਦੇ ਮੁਤਾਬਕ।
ਹਾਂ ਹਾਂ,
ਤੇ ਬਾਕੀ ਵੈੜ ਕਿਵੇਂ ਗਰਮੀ ਨਾ ਮਾਤਰ ਮੰਨਣ ਵਾਲੀਆਂ।
ਇੱਕ ਇਹ ਮੈਂ ਵਰਗਾ ਦੁੱਧ ਆਈ ਜਮਾ ਇਹਦਾ।
ਠੀਕ ਹੈ ਵੀਰੇ,
ਹਾਂ, jarsy ਪਿਓਰ ਆ ਪੰਜਾਬ ਵਾਲੀ।
ਠੀਕ ਹੈ ਠੀਕ ਹੈ। ਦੁੱਧ ਵੀ ਸੰਘਣਾ ਗਾੜਾ ਗਾ ਦੋਸਤੋ।
ਹਾਂ ਹਾਂ ਹਾਂ,
ਤੇ ਬਾਕੀ ਤੁਸੀਂ ਚੈੱਕ ਕਰ ਸਕਦੇ ਕਰਮ ਵਾਲੇ ਦੇ ਥਣ ਭਾਂਡਾ ਬਹੁਤ ਸਾਫ ਸੁਥਰਾ ਲੱਗਿਆ ਵਾ।
ਇੱਕ ਬਾਕੀ ਸੀਲ ਬਹੁਤ ਆ ਜੀ।
ਹਾਂਜੀ ਹਾਂਜੀ।
ਹਾਂ
ਤੇ ਬਾਈ ਦਾ ਨੰਬਰ ਵੀਰੇ ਯਾਦ ਆ ਤੁਹਾਨੂੰ ਆਪਣੇ jarsy ਦਾ?
ਹਾਂਜੀ ਹਾਂਜੀ ਹਾਂਜੀ, ਤਿਰਾਨਵੇਂ ਛੇ ਚੁਰੰਜਾ ਤੇ ਜ਼ੀਰੋ ਸਤਾਸੀ ਛਿਆਹਠ ਜੀ।
ਬੋਲਿਓ। ਹਾਂਜੀ, ਇੱਕ ਵਾਰੀ ਦੁਬਾਰਾ ਫਿਰ ਬੋਲ ਦਿਓ।
ਤਿਰਾਨਵੇਂ ਛੇ ਚੁਰੰਜਾ ਜ਼ੀਰੋ ਸਤਾਸੀ ਛਿਆਹਠ।
ਹੋਰ ਨੰਬਰ ਹੈਗਾ ਬਾਈ ਦਾ ਦੁਬਾਰਾ?
ਹਾਂ, ਉਹ ਲਾ ਦਾਂਗੇ ਜੀ ਦੂਜੇ।
ਉਹ ਉਹ ਕੋਈ ਗੱਲ ਨਹੀਂ। ਉਹ ਦੋਸਤੋ ਇੱਕ ਦੋ ਨੰਬਰ ਆ ਬਾਈ ਕੋਲੋਂ, ਮੈਂਸ਼ਨ ਕਰ ਦਾਂਗੇ ਵਿੱਚ।
ਹਾਂ ਹਾਂ ਹਾਂ।
ਤੇ ਬਾਕੀ ਜੇ ਕਿਸੇ ਵੀ ਦੋਸਤ ਮਿੱਤਰ ਨੇ ਵੈੜ ਦੀ ਖਰੀਦਦਾਰੀ ਕਰਨੀ ਆ ਤੇ ਮੁੱਲ ਵੀਡੀਓ ਦੇ ਵਿੱਚ ਦੱਸ ਦਿੱਤਾਗਾ, ਤੇ ਉਹ ਦੋਸਤ ਮਿੱਤਰ ਜ਼ਰੂਰ ਕਾਲ ਕਰਿਓ ਜਿਨ੍ਹਾਂ ਨੂੰ ਵੈੜ ਦੀ ਪਸੰਦ ਆ। ਤੇ ਬਾਕੀ ਆਪਦਾ ਜਿਹੜਾ ਦੁੱਧ ਵਗੈਰਾ ਗਾ ਉਹ ਤੁਸੀਂ ਆ ਕੇ ਆਪ ਖੁਦ ਚੈੱਕ ਕਰ ਲੈਣਾਗਾ। ਮਿਲਦੇ ਆ ਇੱਕ ਨਵੀਂ ਵੀਡੀਓ ਤੇ, ਤਦ ਤੱਕ ਲਈ ਸਤਿ ਸ੍ਰੀ ਅਕਾਲ ਦੋਸਤੋ।